ਹਾਂਜੀ ਵਾਹਲਾ ਸਾਹਿਬ, ਕਿਹਨੂੰ ਕੀ ਜ਼ਿੰਮੇਵਾਰੀ ਦਿੱਤੀ ਗਈ?
ਮੈਂ ਕਸ਼ਮੀਰ ਸਿੰਘ ਵਾਹਲਾ, ਡਾਇਰੈਕਟਰ, ਇੰਡਸਟਰੀ ਡਿਵੈਲਪਮੈਂਟ ਕਾਰਪੋਰੇਸ਼ਨ ਪੰਜਾਬ। ਅੱਜ ਮੈਂ ਪੰਜਾਬ ਸਰਕਾਰ ਦਾ ਤੇ ਸਾਡੀ ਜਿਹੜੀ ਸਮੁੱਚੀ ਲੀਡਰਸ਼ਿਪ ਆ, ਉਹਦਾ ਤਹਿ ਦਿਲੋਂ ਧੰਨਵਾਦੀ ਹਾਂ ਇਸ ਗੱਲ ਤੇ ਕਿ ਉਹਨਾਂ ਨੇ, ਮੇਰਾ ਖਿਆਲ ਪਹਿਲੀ ਵਾਰੀ ਇਹ ਹੋਇਆ, ਜਦੋਂ ਦਾ ਭਾਰਤ ਆਜ਼ਾਦ ਹੋਇਆ, ਕਿ ਕਿਸੇ ਜਿਹੜੇ ਵੱਖ-ਵੱਖ ਸਮਾਜ ਨੇ ਸਾਡੇ ਪੰਜਾਬ ਦੇ ਵਿੱਚ ਖਾਸ ਕਰਕੇ ਜਿਹੜੇ ਰਹਿੰਦੇ ਨੇ, ਉਹਨਾਂ ਨੂੰ ਵੱਖਰੇ ਉਹਨਾਂ ਦੇ ਵੈਲਫੇਅਰ ਬੋਰਡ ਬਣਾ ਕੇ, ਜਿਨ੍ਹਾਂ ਦੇ ਵਿੱਚ ਇੱਕ ਕਨੌਜੀਆ ਬਰਾਦਰੀ ਦਾ ਵੀ ਇੱਕ ਜਿਹੜਾ ਵੈਲਫੇਅਰ ਬੋਰਡ ਬਣਿਆ, ਉਹਦਾ ਚੇਅਰਮੈਨ ਤੇ ਨਾਲ ਜਿਹੜੇ ਉਹ ਬੋਰਡ ਆਫ ਡਾਇਰੈਕਟਰ ਜਿਹੜੇ ਨਿਯੁਕਤ ਕੀਤੇ ਗਏ ਆ। ਅੱਜ ਸਾਨੂੰ ਖੁਸ਼ੀ ਦੀ ਗੱਲ ਆ ਕਿ ਸਾਡੇ ਬਹੁਤ ਹੀ ਪੁਰਾਣੇ ਸਾਥੀ ਜਿਹੜੇ ਪਵਨ ਕੁਮਾਰ ਕਨੌਜੀਆ ਜੀ, ਬੜੇ ਮੈਂ ਕਹਿੰਦਾ ਇੱਕ ਸਧਾਰਨ ਵਰਕਰ ਸੀ ਜਿਹੜੇ, ਜਿਨ੍ਹਾਂ ਨੂੰ ਪਾਰਟੀ ਨੇ ਨਵਾਜ ਕੇ ਡਾਇਰੈਕਟਰ ਬਣਾ ਕੇ, ਮੈਂਬਰ ਬਣਾ ਕੇ ਬੋਰਡ ਆਫ ਡਾਇਰੈਕਟਰ ਦਾ ਜਿਹੜਾ ਇਹ ਉਹ ਭਲਾਈ ਬੋਰਡ ਦਾ, ਉਹਦਾ ਮੈਂਬਰ ਨਿਯੁਕਤ ਕੀਤਾ। ਅਸੀਂ ਇਹਨਾਂ ਨੂੰ ਵਧਾਈ ਦੇਣ ਆਏ ਆ ਤੇ ਨਾਲ ਹੀ ਮੈਂ ਸਰਕਾਰ ਦੇ ਵਿੱਚ ਜਿੰਨੇ ਵੀ ਵੈਲਫੇਅਰ ਬੋਰਡ ਬਣੇ ਆ, ਸਾਰਿਆਂ ਦੇ ਚੇਅਰਮੈਨ ਅਤੇ ਉਹਨਾਂ ਦੇ ਜਿਹੜੇ ਡਾਇਰੈਕਟਰਸ, ਮੈਂਬਰ ਸਾਹਿਬਾਨ ਬਣੇ ਆ, ਮੈਂ ਉਹਨਾਂ ਨੂੰ ਵੀ ਅੱਜ ਵਧਾਈ ਪੇਸ਼ ਕਰਦਾ, ਤਾਂ ਕਿ ਆਉਣ ਵਾਲੀਆਂ 2027 ਦੀਆਂ ਇਲੈਕਸ਼ਨਾਂ ਵਿੱਚ ਸਾਰੇ ਇਕੱਠੇ ਹੋ ਕੇ ਇਹ ਸਾਰੇ ਹੀ ਸਮਾਜ ਦੇ ਜਿਹੜੇ ਲੋਕ ਨੇ, ਉਹ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਕੰਮ ਕਰਨਗੇ।
ਬਰਾਦਰੀ ਦਾ, ਕਨੌਜੀਆ ਬਰਾਦਰੀ ਦਾ ਆਪਣਾ ਇੱਕ ਵੋਟ ਬੈਂਕ ਹੈ, ਇਹਦੇ ਭਲਾਈ ਲਈ ਵੀ ਕੁਝ ਪਲਾਨ ਹੈ?
ਮੈਂ ਕਿਹਾ ਜੀ, ਇਹ ਸਾਰੇ ਹੀ ਪਹਿਲਾਂ ਤੁਹਾਡੀ ਜਾਣਕਾਰੀ ਵਾਸਤੇ ਕਿ ਤੁਹਾਨੂੰ ਸਾਰਾ ਪਤਾ ਹੀ ਹੈ, ਜਿਹੜੇ ਪ੍ਰੈਸ ਰਿਪੋਰਟਰ ਹੁੰਦੇ ਆ, ਹਰ ਬਰਾਦਰੀ ਦੀ ਬਹੁਤ ਵੱਡਾ ਵੋਟ ਬੈਂਕ ਹੁੰਦਾ, ਹਰ ਬਰਾਦਰੀ ਦਾ ਆਪਣਾ ਆਪਣਾ। ਪਰ ਅੱਜ ਤੀਕਾਂ ਜਿਹੜਾ ਮਾਣ ਸਤਿਕਾਰ ਸੀਗਾ, ਕਿਸੇ ਸਰਕਾਰ ਨੇ ਨਹੀਂ ਦਿੱਤਾ। ਜਿਵੇਂ ਕਿ ਹੁਣ ਇਹਨਾਂ ਦਾ ਬੋਰਡ ਆਫ ਜਿਹੜਾ ਡਾਇਰੈਕਟਰ ਆ ਬਣਾ ਕੇ ਭਲਾਈ ਬੋਰਡ ਕਨੌਜੀਆ ਬਰਾਦਰੀ ਦਾ ਇਹਨਾਂ ਨੂੰ ਮਾਣ ਦਿੱਤਾ, ਤੇ ਮੈਂ ਸਮਝਣਾ ਕਿ ਜਿੰਨੇ ਵੀ ਕੰਮ ਨੇ ਇਹਨਾਂ ਦੀ ਬਰਾਦਰੀ ਦੇ ਜਿੰਨੇ ਵੀ ਹੋਣਗੇ, ਉਹ ਕਨੌਜੀਆ ਜੀ ਜਿਹੜੇ ਮੈਂਬਰ ਬਣੇ ਨੇ ਬੋਰਡ ਦੇ, ਉਹ ਆਪਣੀ ਚੇਅਰਮੈਨ ਕੋਲੋਂ ਤੇ ਪੰਜਾਬ ਸਰਕਾਰ ਕੋਲੋਂ ਜਿਹੜੀਆਂ ਵੀ ਇਹਨਾਂ ਦੀਆਂ ਮੰਗਾਂ ਹੋਣਗੀਆਂ ਬਰਾਦਰੀ, ਉਹਨਾਂ ਨੂੰ ਨਾਲ ਲੈ ਕੇ ਹੱਲ ਕਰਾਉਣ ਦੀ ਕੋਸ਼ਿਸ਼ ਕਰਨਗੇ।
ਪੰਜਾਬ ਦੀ ਪਹਿਲੀ, ਗੁਰਦਾਸਪੁਰ ਦੀ ਪਹਿਲੀ ਜ਼ਿੰਮੇਵਾਰੀ ਹੈ ਬਰਾਦਰੀ ਦੀ।
ਮੇਰਾ ਖਿਆਲ ਹੈ ਸਭ ਤੋਂ ਪਹਿਲੀ ਜ਼ਿੰਮੇਵਾਰੀ, ਮੈਂ ਤੇ ਜਦੋਂ ਦੀ ਹੋਸ਼ ਸੰਭਾਲੀ ਹੈ, ਮੈਂ ਤੇ ਪਹਿਲੀ ਵਾਰੀ ਵੇਖਿਆ ਕਿ ਇੱਕ ਇਦਾਂ ਦੇ ਵਰਕਰ ਜਿਹੜੇ ਸੀਗੇ ਤੇ ਖਾਸ ਕਰਕੇ ਕਨੌਜੀਆ ਬਰਾਦਰੀ ਜਾਂ ਦੂਜੀਆਂ ਬਰਾਦਰੀਆਂ ਵੀ ਜਿਹੜੀਆਂ ਸਾਰੀਆਂ ਵੱਖ-ਵੱਖ ਬਰਾਦਰੀਆਂ ਨੇ, ਉਹਨਾਂ ਦੇ ਜਿਹੜੇ ਬੋਰਡ ਆਫ ਡਾਇਰੈਕਟਰਸ ਬਣਾਏ ਆ, ਇਹ ਪਹਿਲੀ ਵਾਰੀ ਹੋਇਆ ਕਿ ਸਾਰੀਆਂ ਬਰਾਦਰੀਆਂ ਨੂੰ ਮਾਣ ਸਤਿਕਾਰ ਦਿੱਤਾ ਗਿਆ। ਪਾਰਟੀਆਂ ਜਿਹੜੀਆਂ ਉਹ ਵੱਖ-ਵੱਖ ਵੋਟਾਂ ਲੈਂਦੇ ਰਹੀਆਂ ਸਾਰਿਆਂ ਕੋਲੋਂ ਵੀ ਇਹ ਦਲਿਤ ਸਮਾਜ ਆ ਜੀ, ਇਹ ਐਸਸੀ ਬਲਾ ਹੈਗਾ ਜੀ ਸਮਾਜ, ਇਹ ਦੂਜੀਆਂ ਜਿੰਨੀਆਂ ਬਰਾਦਰੀਆਂ ਵੱਖਰੇ ਵੱਖਰੇ ਵੋਟਾਂ ਲੈਣੀਆਂ, ਬਾਅਦ ਚ ਕਿਸੇ ਨੇ ਪੁੱਛਣਾ ਨਹੀਂ। ਪਰ ਇਹਨਾਂ ਦੇ ਬੋਰਡ ਆਫ ਡਾਇਰੈਕਟਰ ਬਣਾ ਕੇ ਪਾਰਟੀ ਨੇ ਬਹੁਤ ਵੱਡਾ ਬਰਾਦਰੀਆਂ ਸਿਰ ਜਿਹੜਾ ਉਹ ਅਹਿਸਾਨ ਕੀਤਾ ਤੇ ਪਾਰਟੀ ਨੇ ਇੱਕ ਇਹਨਾਂ ਨੂੰ ਮਾਣ ਸਤਿਕਾਰ ਵੀ ਦਿੱਤਾ।
ਅਰੋੜਾ, ਬਲਾਕ ਪ੍ਰਧਾਨ ਤੇ ਇੰਟੈਲੈਕਚੁਅਲ ਵਿੰਗ ਜੁਆਇੰਟ ਸੈਕਟਰੀ। ਮੈਂ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਾ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਗੁਰਦਾਸਪੁਰ ਦੇ ਵਿੱਚ ਇੱਕ ਸਾਡੇ ਪੁਰਾਣੇ ਸਾਥੀ, ਜਿਨ੍ਹਾਂ ਨੇ ਕਿ ਬਹੁਤ ਸ਼ਿੱਦਤ ਦੇ ਨਾਲ ਸਾਡੇ ਨਾਲ ਕੰਮ ਕੀਤਾ ਔਰ ਇਸ ਜ਼ਿਲ੍ਹੇ ਦੇ ਵਿੱਚ ਪਾਰਟੀ ਨੂੰ ਖੜ੍ਹਾ ਕਰਨ ਵਿੱਚ ਸਾਡੀ ਬਹੁਤ ਮਦਦ ਕੀਤੀ, ਅੱਜ ਉਹਨਾਂ ਨੂੰ ਕਨੌਜੀਆ ਸਮਾਜ ਦਾ ਮੈਂਬਰ ਨਿਯੁਕਤ ਕਰਨ ਦੇ ਉੱਤੇ ਮੈਂ ਬਹੁਤ ਇਹਨਾਂ ਦਾ ਧੰਨਵਾਦੀ ਹਾਂ ਔਰ ਆਸ ਕਰਦਾ ਹਾਂ ਕਿ ਕਨੌਜੀਆ ਸਾਹਿਬ ਵੀ ਆਪਣੇ ਪੂਰੇ ਜ਼ਿਲ੍ਹੇ ਦੇ ਵਿੱਚ ਕੰਮ ਕਰਨਗੇ ਔਰ ਆਪਣੀ ਬਰਾਦਰੀ ਦੇ ਔਰ ਦੂਜੀਆਂ ਬਰਾਦਰੀਆਂ ਦਾ ਉਹਨਾਂ ਦੇ ਮਸਲੇ ਹੱਲ ਕਰਾਉਣਗੇ ਔਰ ਜਿਸ ਤਰ੍ਹਾਂ ਕਿ ਆਮ ਆਦਮੀ ਪਾਰਟੀ ਨੂੰ ਆਉਣ ਵਾਲੇ ਇਲੈਕਸ਼ਨ ਵਿੱਚ ਬਹੁਤ ਫਾਇਦਾ ਮਿਲੇਗਾ ਔਰ ਮੈਂ ਪਾਰਟੀ ਦਾ ਫਿਰ ਦਿਲੋਂ ਧੰਨਵਾਦੀ ਹਾਂ। ਧੰਨਵਾਦ ਜੀ।
ਆਪਣਾ ਕੀ ਕਹਿਣਾ ਚਾਹੋਗੇ?
ਮੈਂ ਪਵਨ ਕੁਮਾਰ ਕਨੌਜੀਆ, ਮੈਂ ਆਪਣੇ ਆਮ ਆਦਮੀ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਸੌਂਪੀ ਹੈ। ਅਸੀਂ ਸ਼ੁਰੂ ਤੋਂ ਮਿਹਨਤ ਕਰਦੇ ਆਏ ਹਾਂ ਔਰ ਮਿਹਨਤ ਇਹ ਪਾਰਟੀ ਵਾਸਤੇ ਕਰਦੇ ਰਵਾਂਗੇ। ਜਿਹੜੀ ਮੈਨੂੰ ਉਹਨਾਂ ਨੇ ਜ਼ਿੰਮੇਵਾਰੀ ਦਿੱਤੀ ਹੈ, ਮੈਂ ਪੂਰੀ ਮਿਹਨਤ ਨਾਲ, ਲਗਨ ਨਾਲ ਇਹਨਾਂ ਦਾ ਸਾਥ ਦੇਵਾਂਗਾ, ਆਪਣੀ ਬਰਾਦਰੀ ਨੂੰ ਅੱਗੇ ਲੈ ਕੇ ਚੱਲਾਂਗਾ, ਉਹਨਾਂ ਨੂੰ ਨਾਲ ਲੈ ਕੇ ਚੱਲਾਂਗਾ। ਬਸ ਮੈਂ ਜ਼ਿਆਦਾ ਨਹੀਂ ਕਹਿਣਾ, ਮੈਨੂੰ ਪਾਰਟੀ ਦਾ ਬਹੁਤ ਬਹੁਤ ਧੰਨਵਾਦ।